ਪੁਰਾਤਨ ਸਮੇਂ ਦੇ ਵਿੱਚ ਆਨੰਦ ਕਾਰਜ ਦੀ ਇੱਕ ਮਰਿਆਦਾ ਸੀ।
ਹੂੰ।
ਅੰਮ੍ਰਿਤ ਵੇਲੇ ਸੁਭਾਗ ਜੋੜੀ ਨੇ ਉੱਠ ਜਾਣਾ, ਇਸ਼ਨਾਨ ਪਾਣ ਕਰਕੇ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਹੋ ਜਾਣਾ ਤੇ ਸਤਿਗੁਰੂ ਦੀ ਹਾਜ਼ਰੀ ਵਿੱਚ ਆ ਕੇ ਬੈਠ ਜਾਂਦੀ ਸੀ ਸੁਭਾਗ ਜੋੜੀ।
ਹੂੰ।
ਫਿਰ ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ ਜਾਂਦਾ ਸੀ।
ਜੀ।
ਉਹ ਸੁਭਾਗ ਜੋੜੀ ਸੰਪੂਰਨ ਆਸਾ ਦੀ ਵਾਰ ਦੀ ਗੁਰਬਾਣੀ ਦਾ ਕੀਰਤਨ ਸੁਣਿਆ ਕਰਦੀ ਸੀ।
ਹੂੰ।
ਜਦੋਂ ਆਸਾ ਦੀ ਵਾਰ ਦੀ ਕੀਰਤਨ ਦੀ ਸਮਾਪਤੀ ਹੋ ਜਾਣੀ, ਫਿਰ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਜਾਣੀ ਆਨੰਦ ਕਾਰਜ ਆਰੰਭ ਕਰਨ ਵਾਸਤੇ।
ਹੂੰ। ਹੂੰ।
ਫਿਰ ਆਨੰਦ ਕਾਰਜ ਕੀਤੇ ਜਾਂਦੇ ਸੀ। ਆਨੰਦ ਕਾਰਜ ਜਦੋਂ ਸੰਪੂਰਨ ਹੋ ਜਾਣੇ, ਫਿਰ ਗੁਰੂ ਕੇ ਰਾਗੀ ਸਿੰਘਾਂ ਨੇ, ਢਾਡੀ ਸਿੰਘਾਂ ਨੇ, ਕਵੀਸ਼ਰ ਸਿੰਘ ਵਾਰਾਂ ਗਾਇਆ ਕਰਦੇ ਸੀ।
ਵਾਹ।
ਪਰ ਅੱਜ ਅਸੀਂ ਉਹ ਮਰਿਆਦਾ ਭੁੱਲ ਚੁੱਕੇ ਹਾਂ।
ਹੂੰ।
ਅੱਜ ਤੇ ਮਾਫ ਕਰਿਓ, ਅੱਜ ਕੇਵਲ ਤੇ ਕੇਵਲ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਤੱਕ ਹੀ ਸੀਮਤ ਰਹਿ ਗਏ ਹਾਂ।
ਹੂੰ।
ਅਸੀਂ ਕਹਿੰਦੇ ਹਾਂ ਵੀ ਘਰ ਵਿੱਚ ਤਿੰਨ ਦਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕੌਣ ਕਰੂਗਾ?
ਹੂੰ।
ਪਾਠੀ ਸਿੰਘਾਂ ਦੀ ਤਿੰਨ ਦਿਨ ਸੇਵਾ ਕੌਣ ਕਰੂਗਾ?
ਬਿਲਕੁਲ।
ਤੇ ਮਾਫ ਕਰਿਓ ਵੀ ਅੱਜ ਸੁਖਮਨੀ ਸਾਹਿਬ ਦੀ ਬਾਣੀ ਤੱਕ ਸੀਮਤ ਰਹਿ ਗਿਆ। ਮੈਂ ਕਹਿੰਦਾ ਵੀ ਉਹ ਦਿਨ ਦੂਰ ਨਹੀਂ ਜਿੱਦਣ ਇਹਨਾਂ ਲੋਕਾਂ ਨੇ ਕਹਿਣਾ ਸੁਖਮਨੀ ਸਾਹਿਬ ਪੜ੍ਹਨ ਵਾਸਤੇ ਵੀ ਦੋ ਘੰਟੇ ਬਾਬਾ ਲਾ ਜਾਂਦਾ, ਜਪਜੀ ਸਾਹਿਬ ਪੜ੍ਹ ਕੇ ਸਾਰੀਏ, ਜਪਜੀ ਸਾਹਿਬ ਪੰਜਾਂ ਮਿੰਟਾਂ 'ਚ ਪੜ੍ਹਿਆ ਜਾਂਦਾ ਵਾ।
ਬਿਲਕੁਲ ਹੋ ਰਿਹਾ।
ਪੰਜਾਂ ਮਿੰਟਾਂ 'ਚ ਜਪਜੀ ਸਾਹਿਬ ਪੜ੍ਹਾ ਕੇ ਤੇ ਬਾਬੇ ਨੂੰ ਗੁਰਦੁਆਰੇ ਛੱਡ ਕੇ ਤੇ ਬਾਅਦ ਵਿੱਚ ਦਾਰੂ ਮੁਰਗਾ ਤੇ ਮੀਟ ਸ਼ਰਾਬਾਂ ਪੂਰੀਆਂ ਚਲਾਓ।
ਆਪਾਂ ਸੁਖਮਨੀ ਸਾਹਿਬ ਤੋਂ ਚੱਲਦੇ ਹਾਂ। ਸੁਖਮਨੀ ਸਾਹਿਬ ਦੋ ਘੰਟੇ ਡੇਢ ਘੰਟਾ ਲੱਗ ਜਾਂਦਾ ਹੈ ਨਾ?
ਲੱਗ ਜਾਂਦਾ ਜੀ।
ਪਰ ਉੱਥੇ ਵੀ ਤੁਸੀਂ ਦੇਖਿਆ ਹੋਊਗਾ ਵੀ ਡੇਢ ਘੰਟੇ ਦੀ ਬਾਣੀ ਸੁਣਨ ਨੂੰ ਕੋਈ ਤਿਆਰ ਨਹੀਂ। ਜਦੋਂ ਅਖੀਰਲੀ ਪੌੜੀ ਆ ਜਾਂਦੀ ਨਾ, ਅਖੀਰਲੀ ਅਸ਼ਟਪਦੀ ਆ ਜਾਂਦੀ ਹੈ, ਉਦੋਂ ਕਹਿੰਦੇ ਵੀ ਹੁਣ ਅਰਦਾਸ ਹੋਣ ਵਾਲੀ, ਹੁਣ ਚੱਲ ਜੀਏ।
ਕੋਈ ਨਹੀਂ, ਕੋਈ ਬਿਲਕੁਲ ਜੀ, ਜੀ, ਜੀ। ਉਦੋਂ ਟੱਬਰ ਵੀ ਸਾਰਾ ਕਮਰੇ ਦੇ ਵਿੱਚ ਆ ਕੇ ਖਲੋ ਜਾਂਦਾ ਵੀ ਅਰਦਾਸ ਹੋਣ ਲੱਗੀ ਆ, ਸੁਖਮਨੀ ਸਾਹਿਬ ਦੀ ਸਮਾਪਤੀ ਹੋਣ ਲੱਗੀ ਤੇ ਉਹ ਅਰਦਾਸ 'ਚ ਹਾਜ਼ਰੀ ਭਰੀਏ, ਅਰਦਾਸ 'ਚ ਸ਼ਾਮਲ ਹੋ ਜਾਈਏ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਵੀ ਪੁਰਾਤਨ ਸਮੇਂ ਦੇ ਵਿੱਚ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਘੋੜੀਆਂ ਨਾਮ ਦੀ ਬਾਣੀ ਆ।
ਹਾਂ।
ਜਦੋਂ ਆਨੰਦ ਕਾਰਜ ਹੁੰਦੇ ਸੀ ਨਾ ਪੁਰਾਤਨ ਸਮਿਆਂ ਦੇ ਵਿੱਚ, ਅੱਜ ਵੀ ਬਜ਼ੁਰਗਾਂ ਨੂੰ ਪੁੱਛ ਕੇ ਵੇਖ ਲਿਓ, ਪੈਂਤੀ ਪੈਂਤੀ ਚਾਲੀ ਚਾਲੀ ਦਿਨ ਪਹਿਲਾਂ ਗ੍ਰੰਥੀ ਸਿੰਘ ਨੂੰ ਘਰ ਵਿੱਚ ਸੱਦਿਆ ਜਾਂਦਾ ਸੀ।
ਹੂੰ। ਹੂੰ।
ਫਿਰ ਘੋੜੀਆਂ ਨਾਮ ਦੀ ਬਾਣੀ ਦਾ ਪਾਠ ਵਿਆਹ ਤੋਂ ਪੈਂਤੀ ਪੈਂਤੀ ਚਾਲੀ ਚਾਲੀ ਦਿਨ ਪਹਿਲਾਂ ਘਰ ਵਿੱਚ ਕਰਵਾਇਆ ਜਾਂਦਾ ਸੀ।
ਵਾਹ।
ਉਹਨਾਂ ਸਮਿਆਂ ਵਿੱਚ ਉਹ ਪਰਿਵਾਰ ਕਿੱਦਾਂ ਸੇਵਾ ਕਰਦੇ ਹੋਣਗੇ ਗ੍ਰੰਥੀ ਸਿੰਘਾਂ ਦੀ, ਮਹਾਰਾਜ ਸਾਹਿਬ ਜੀ ਦੀ ਸੇਵਾ ਕਿੱਦਾਂ ਕਰਦੇ ਹੋਣਗੇ?
ਬਿਲਕੁਲ।
ਅੱਜ ਸਾਡੇ ਤੋਂ ਤਿੰਨ ਦਿਨ ਵੀ ਮਹਾਰਾਜ ਸਾਹਿਬ ਦੀ ਸੇਵਾ ਕਰਨੀ ਸਾਡੇ ਵਾਸਤੇ ਔਖੀ ਲੱਗਦੀ ਵੀ ਅਸੀਂ ਕਿੱਦਾਂ ਸੇਵਾ ਕਰਾਂਗੇ ਮਹਾਰਾਜ ਸਾਹਿਬ ਦੀ।
ਹੋ ਗਈ।
ਤਿੰਨ ਦਿਨ ਨਹੀਂ ਹੀ ਗੁਰੂ ਨੂੰ ਘਰ ਵਿੱਚ ਰੱਖ ਸਕਦੇ।
ਹੂੰ।
ਪੁਰਾਤਨ ਸਮਿਆਂ ਵਿੱਚ ਲੋਕੀ ਤਰਸਦੇ ਹੁੰਦੇ ਸੀ, ਮਹਾਰਾਜ ਕਿਰਪਾ ਕਰੋ ਸਾਡੇ ਘਰਾਂ ਵਿੱਚ ਚਰਨ ਪਾਓ।
ਏਦਾਂ ਹੀ।
ਅੱਜ ਲੋਕੀ ਕਹਿੰਦੇ ਆ ਵੀ ਨਾ ਪੰਜ ਮਿੰਟ ਵਾਸਤੇ ਮਹਾਰਾਜ ਸਾਹਿਬ ਦਾ ਸਰੂਪ ਲਈਏ ਤੇ ਛੇਤੀ ਛੇਤੀ ਛੱਡ ਕੇ ਆਈਏ।
ਹੂੰ ਥੋੜਾ ਅੱਗੇ ਆ ਜਾਈਏ ਹੁਣ, ਥੋੜਾ ਅੱਗੇ ਆ ਜਾਈਏ ਵੀ ਜਦੋਂ ਅਹ, ਨਾ ਤਾਂ ਆਨੰਦ ਕਾਰਜ ਹੈ, ਆਨੰਦ ਲੈਣਾ ਸੀ ਬੈਠ ਕੇ, ਬਾਣੀ ਸੁਣਨੀ ਸੀ, ਜੋੜੀ ਨੇ ਬਾਣੀ ਸੁਣਨੀ ਸੀ।
ਅੱਜ ਸਾਡੇ- ਜੀ। ਜੀ, ਜੀ। ਜੀ, ਜੀ। ਜੀ, ਜੀ।
ਪਰ ਹੁਣ ਅਹ, ਹੁੰਦਾ ਵੀ ਬਾਬਾ ਜੀ ਤੁਸੀਂ ਕੰਮ ਨਿਬੇੜੋ ਜਲਦੀ ਜਲਦੀ, ਪ੍ਰਾਹੁਣੇ ਡਿੱਕਣ ਡਏ ਬਾਹਰ।
ਬਿਲਕੁਲ ਇਦਾਂ ਕੀਤਾ ਜਾਂਦਾ ਜੀ। ਫਿਰ ਸਾਡੀ ਹੋਰ ਬੇਨਤੀ, ਸਿੱਖਾਂ ਦੀ ਨਾ ਇੱਕ ਆਨੰਦ ਕਾਰਜ ਦੀ ਮਰਿਆਦਾ ਵਾ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਮਹਾਰਾਜ ਦੀ ਹਾਜ਼ਰੀ 'ਚ ਹੋਣੇ ਚਾਹੀਦੇ ਆ।
ਹੂੰ। ਹੂੰ।
ਪਰ ਆਪਾਂ ਵੇਖਦੇ ਹਾਂ ਜਿੱਦਾਂ ਰਿਸ਼ਤੇਦਾਰ ਸਾਕ ਸੰਬੰਧੀਆਂ ਭੈਣ ਭਰਾਵਾਂ ਦੇ ਜਦੋਂ ਆਨੰਦ ਕਾਰਜ ਹੁੰਦੇ ਆ, ਆਪਾਂ ਜਾਈਦਾ, ਵੇਖੀਦਾ ਵੀ ਦੋ ਦੋ ਤਿੰਨ ਤਿੰਨ ਵਜੇ ਆਨੰਦ ਕਾਰਜ ਮਹਾਰਾਜ ਦੀ ਹਾਜ਼ਰੀ 'ਚ ਕੀਤੇ ਜਾਂਦੇ।
ਬਿਲਕੁਲ।
ਕੀ ਆਪਾਂ ਇਹ ਮਹਾਰਾਜ ਦੀ ਬੇਅਦਬੀ ਨਹੀਂ ਮੰਨਦੇ? ਇਹ ਵੀ ਬੇਅਦਬੀ ਆ।
ਹੂੰ।
ਉਦੋਂ ਹੀ ਰੌਲਾ ਪਾਉਂਦੇ, ਉਦੋਂ ਹੀ ਸੜਕਾਂ ਜਾਮ ਕਰਦੇ ਆ, ਰੁੱਖ ਸੁੱਟ ਕੇ ਤੇ ਸੜਕਾਂ ਤੇ ਸੁੱਟ ਦਿੰਦੇ ਆ ਵੀ ਮਹਾਰਾਜ ਦੀ ਬੇਅਦਬੀ ਹੋ ਗਈ ਹੈ, ਸਾਨੂੰ ਇਨਸਾਫ ਦਿਓ। ਕੀ ਗੱਲ ਇਹ ਮਹਾਰਾਜ ਦੀ ਬੇਅਦਬੀ ਨਹੀਂ?
ਮਹਾਰਾਜ ਦੀ ਮਰਿਆਦਾ ਦੀ ਉਲੰਘਣਾ ਕਰਨਾ, ਇਹ ਵੀ ਇੱਕ ਘੋਰ ਬੇਅਦਬੀ ਹੈ, ਜਿਹੜੀ ਕਿ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਸਾਡੇ ਲੋਕ ਕਰ ਰਹੇ, ਸਿਰ ਤੇ ਦਸਤਾਰਾਂ ਸਜਾ ਕੇ ਵੀ ਮਹਾਰਾਜ ਦੀ ਬੇਅਦਬੀ ਰੱਜ ਕੇ ਅੱਜ ਹੋ ਰਹੀ ਹੈ।